ਜਿਹੜੇ ਜਿਹੜੇ ਲੋਕ ਆਪਣੇ ਗੋਡਿਆਂ, ਗਿੱਟਿਆਂ, ਮੋਢਿਆਂ ਅਤੇ ਡੌਲਿਆਂ ਨੂੰ ਜਿਹੜੇ ਲੋਕ ਕਾਲਾ ਧਾਗਾ ਬੰਨ੍ਹ ਕੇ ਰੱਖਦੇ ਨੇ, ਉਹਨਾਂ ਨੂੰ ਹੁੰਦੀ ਹੈ ਆਹ ਵਾਲੀ ਬਿਮਾਰੀ। ਇਸ ਕਰਕੇ ਉਹਨਾਂ ਤੋਂ ਬਚ ਜਾਣਾ ਚਾਹੀਦਾ। ਤੁਸੀਂ ਵੇਖਣਾ ਕਿ ਕੁਝ ਲੋਕ ਆਪਣੇ ਗਿੱਟੇ ਨੂੰ ਕਾਲਾ ਜਿਹਾ ਧਾਗਾ ਬੰਨ੍ਹ ਕੇ ਰੱਖਣਗੇ, ਕੋਈ ਗੁੱਟ ਨੂੰ ਕਾਲਾ ਜਿਹਾ ਧਾਗਾ ਬੰਨ੍ਹ ਕੇ ਰੱਖਣਗੇ, ਕੋਈ ਡੌਲੇ ਨੂੰ ਕਾਲਾ ਜਿਹਾ ਧਾਗਾ ਬੰਨ੍ਹ ਕੇ ਰੱਖਣਗੇ। ਜੇ ਤੁਸੀਂ ਉਹਨਾਂ ਨੂੰ ਪੁੱਛ ਲਓ, ਕਹਿਣਗੇ ਫਲਾਨੇ ਬਾਬੇ ਕੋਲ ਕਰਾਇਆ ਸੀ, ਹੁਣ ਅਸੀਂ ਜਦੋਂ ਦਾ ਧਾਗਾ ਕੀਤਾ ਹੈ, ਅਸੀਂ ਬਹੁਤ ਹੀ ਸੌਖੇ ਹਾਂ। ਤੁਸੀਂ ਇਹ ਗੱਲ ਆਮ ਤੌਰ ਤੇ ਕੁਝ ਕੁ ਉਹਨਾਂ ਲੋਕਾਂ ਤੋਂ ਸੁਣੀ ਹੋਵੇਗੀ। ਇਸ ਕਰਕੇ ਜਿਹੜੇ ਇਹ ਲੋਕ ਇਹ ਗੋਡਿਆਂ ਗਿੱਟਿਆਂ ਤੇ ਧਾਗੇ ਬੰਨ੍ਹ ਕੇ ਰੱਖਦੇ, ਉਹਨਾਂ ਤੋਂ ਤੁਹਾਨੂੰ ਦੂਰ ਰਹਿਣਾ ਚਾਹੀਦਾ, ਕਿਉਂਕਿ ਇਹ ਲੋਕਾਂ ਨੂੰ ਮਾਨਸਿਕ ਬਿਮਾਰੀ ਹੁੰਦੀ, ਇਹ ਲੋਕ ਵਹਿਮੀ ਭਰਮੀ ਹੁੰਦੇ, ਅੰਧ ਵਿਸ਼ਵਾਸੀ ਹੁੰਦੇ ਨੇ। ਇਹ ਲੋਕ ਹਰ ਗੱਲ ਦੇ ਵਿੱਚ ਵਹਿਮ ਭਰਮ ਤੇ ਅੰਧ ਵਿਸ਼ਵਾਸ ਕਰਨਗੇ। ਜੇ ਤੁਹਾਡੀ ਉਹਨਾਂ ਨਾਲ ਸਾਂਝ ਆ, ਜੇ ਤੁਹਾਡੇ ਘਰੋਂ ਕੋਈ ਖਾਣ ਵਾਲੀ ਚੀਜ਼ ਚੱਲ ਗਈ ਜਾਂ ਤੁਸੀਂ ਕੁਝ ਖਾਣ ਵਾਲੀ ਚੀਜ਼ ਭੇਜਤੀ, ਜੇ ਅਚਾਨਕ ਕਿਤੇ ਉਹ ਬਿਮਾਰ ਹੋ ਗਏ ਤਾਂ ਉਹਨਾਂ ਕਹਿਣਾ ਸਾਨੂੰ ਸਾਡੇ ਗੁਆਂਢੀਆਂ ਨੇ ਕੁਝ ਕਰ ਦਿੱਤਾ, ਸਾਡੇ ਰਿਸ਼ਤੇਦਾਰਾਂ ਨੇ ਸਾਨੂੰ ਇੰਜ ਕਰ ਦਿੱਤਾ। ਫਿਰ ਕੀ ਹੁੰਦਾ, ਲੜਾਈ ਝਗੜੇ ਦਾ ਰੂਪ ਧਾਰਨ ਕਰ ਜਾਂਦਾ। ਇਹੋ ਜਿਹੇ ਲੋਕ ਜਿਹੜੇ ਨੇ, ਇਹਨਾਂ ਨੇ ਅਲੱਗ-ਅਲੱਗ ਪਖੰਡੀਆਂ ਜਗ੍ਹਾ ਤੇ ਜਾਣਾ, ਉੱਥੇ ਮੱਥੇ ਟੇਕਣੇ, ਪਖੰਡੀਆਂ ਲੋਕਾਂ ਨੂੰ ਇਹਨਾਂ ਨੇ ਆਪਣਾ ਸਭ ਕੁਝ ਮੰਨ ਲੈਣਾ ਤੇ ਇੰਜ ਕਰਕੇ ਇਹ ਆਪਣੀ ਜ਼ਿੰਦਗੀ ਵਿਅਰਥ ਗਵਾ ਲੈਂਦੇ ਨੇ। ਇਹ ਲੋਕ ਜਿਹੜੇ ਹੁੰਦੇ ਨੇ, ਜ਼ਿੰਦਗੀ 'ਚ ਕਦੀ ਤਰੱਕੀ ਨਹੀਂ ਕਰਦੇ। ਇਹਨਾਂ ਨੇ ਨਾ ਹੀ ਇਹ ਬਹੁਤੇ ਪੜ੍ਹੇ ਲਿਖੇ ਹੁੰਦੇ ਨੇ ਤੇ ਨਾ ਹੀ ਇਹਨਾਂ ਦੇ ਘਰਾਂ 'ਚ ਬਹੁਤੀ ਕੋਈ ਆਰਥਿਕ ਹਾਲਤ ਚੰਗੀ ਹੁੰਦੀ ਆ। ਇਹਨਾਂ ਦਾ ਸਿਰਫ ਆਈ ਚਲਾਈ ਹੀ ਚੱਲਦੀ ਆ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਇਹਨਾਂ ਦੀ ਆਲੋਚਨਾ ਨਹੀਂ ਕਰਦਾ, ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਲੋਕਾਂ ਪੀੜ੍ਹੀ ਦਰ ਪੀੜ੍ਹੀ ਵਹਿਮਾਂ ਭਰਮਾਂ 'ਚ ਜਕੜੇ ਹੁੰਦੇ ਨੇ। ਇਹ ਸੋਚਦੇ ਆ ਕਿ ਕਾਲੇ ਧਾਗੇ ਨਾਲ ਸਾਡੇ ਜਿਹੜੇ ਆ ਦੁੱਖ ਕੱਟੇ ਜਾਣੇ, ਕਾਲੇ ਧਾਗੇ ਨਾਲ ਸਾਡੀ ਬਿਮਾਰੀ ਕੱਟੀ ਜਾਣੀ। ਹੁਣ ਤੁਹਾਡੇ ਵਰਗੇ ਸੂਝਵਾਨ ਸੱਜਣ ਜਾਣਦੇ ਨੇ, ਜੇ ਧਾਗਿਆਂ ਨਾਲ ਬਿਮਾਰੀਆਂ ਕੱਟੀਆਂ ਜਾਂਦੀਆਂ ਹੋਣ ਤਾਂ ਫਿਰ ਤੇ ਹਰ ਕੋਈ ਬੰਦਾ ਧਾਗਾ ਬੰਨ੍ਹ ਕੇ ਰੱਖ ਲੇ। ਫਿਰ ਤੇ ਬੰਦਾ ਕਹੇ ਕਾਲਾ ਧਾਗਾ ਬੰਨ੍ਹ ਲਓ, ਸਾਡਾ ਬੱਚਾ ਮੈਰਿਟ 'ਚ ਆ ਜਾਊਗਾ, ਕਾਲਾ ਧਾਗਾ ਬੰਨ੍ਹ ਲਓ, ਸਾਡਾ ਬੱਚਾ ਟੈਸਟ ਪਾਸ ਕਰ ਜਾਊਗਾ, ਕਾਲਾ ਧਾਗਾ ਬੰਨ੍ਹ ਲਓ, ਸਾਨੂੰ ਕੋਈ ਬਿਮਾਰੀ ਨਾ ਲੱਗੂ। ਫਿਰ ਤੇ ਹਸਪਤਾਲਾਂ ਦੇ ਵਿੱਚ ਟੀਕੇ ਨਾ ਲੱਗਦੇ, ਫਿਰ ਤਾਂ ਉੱਥੇ ਜਾਂਦੇ ਨੂੰ ਕਾਲਾ ਧਾਗਾ ਬੰਨ੍ਹ ਦਿੱਤਾ ਜਾਂਦਾ ਵੀ ਆਹ ਕਾਲਾ ਧਾਗਾ ਬੰਨ੍ਹਤਾ, ਹੁਣ ਤੇਰੇ ਆਪਰੇਸ਼ਨ ਕਰਨ ਦੀ ਲੋੜ ਨਹੀਂ, ਤੇਰੀ ਬਿਮਾਰੀ ਠੀਕ ਹੋ ਗਈ, ਤੂੰ ਘਰ ਚੱਲ ਜਾ। ਪਰ ਤੁਸੀਂ ਜਾਣਦੇ ਕਿ ਇੰਜ ਨਹੀਂ ਹੁੰਦਾ। ਲੇਕਿਨ ਇਹ ਲੋਕ ਇੰਜ ਹੀ ਕਰਦੇ ਨੇ। ਇਹ ਬਾਬਿਆਂ ਦੇ ਵਿੱਚ ਚੱਕਰਾਂ 'ਚ ਪੈ ਕੇ ਆਪਣੇ ਧੀ ਪੁੱਤਰ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ, ਆਪਣੇ ਆਪ ਨੂੰ ਦੁੱਖਾਂ ਦਾ ਘਰ ਬਣਾ ਲੈਂਦੇ ਨੇ ਤੇ ਅਖੀਰ ਬਿਮਾਰੀਆਂ ਵਧਣ ਦੇ ਨਾਲ ਫਿਰ ਉਹ ਇੰਜ ਹੀ ਉਹਨਾਂ ਦਾ ਅੰਤ ਹੋ ਜਾਂਦਾ। ਜਦੋਂ ਕਿ ਦੂਜੇ ਪਾਸੇ ਅਮੀਰ ਲੋਕ ਜਿਹੜੇ ਨੇ, ਉਹ ਆਪਣੇ ਬੱਚਿਆਂ ਨੂੰ ਵਹਿਮਾਂ ਭਰਮਾਂ 'ਚ ਨਹੀਂ ਪਾਉਂਦੇ, ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਬੁਰੀਆਂ ਆਦਤਾਂ ਤੋਂ ਦੂਰ ਰੱਖਦੇ ਨੇ, ਜਿਹਦੇ ਕਰਕੇ ਉਹਨਾਂ ਦੀ ਜ਼ਿੰਦਗੀ ਸੌਖੀ ਹੁੰਦੀ ਆ, ਉਹ ਜ਼ਿੰਦਗੀ 'ਚ ਬਹੁਤ ਤਰੱਕੀ ਕਰਦੇ ਨੇ। ਤੁਸੀਂ ਵੇਖਿਓ, ਜ਼ਿਆਦਾਤਰ ਅਮੀਰ ਲੋਕ ਜਿਹੜੇ ਨੇ, ਉਹ ਕਦੀ ਵੀ ਕਿਸੇ ਦੇ ਗੁੱਟ ਨੂੰ ਜਾਂ ਉਹਦੀ ਬਾਂਹ ਨੂੰ ਜਾਂ ਮੋਢੇ ਨੂੰ ਕੋਈ ਇੰਜ ਨਹੀਂ ਹੋਏਗਾ। ਉਹ ਹਮੇਸ਼ਾ ਖੋਜ ਕਰਨਗੇ, ਜੇ ਅਸੀਂ ਬਿਮਾਰ ਹੋਏ ਹਾਂ, ਸਾਡੇ ਕੋਲ ਕੀ ਘੱਟ ਖਾਧਾ ਗਿਆ, ਕੀ ਵੱਧ ਖਾਧਾ ਗਿਆ, ਸਾਨੂੰ ਜੇ ਸਾਡਾ ਦਿਮਾਗ ਨੂੰ ਥਕਾਵਟ ਆ, ਕੀ ਅਸੀਂ ਘੱਟ ਸੁੱਤੇ ਜਾਂ ਸਾਨੂੰ ਕੀ ਗੱਲ ਹੋਈ, ਉਹ ਹਰ ਚੀਜ਼ ਦੀ ਖੋਜ ਕਰਕੇ ਉਹਦਾ ਇਲਾਜ ਲੱਭਣ ਦੇ ਵੱਲ ਵਧਦੇ ਨੇ। ਉਹ ਜ਼ਿੰਦਗੀ 'ਚ ਬਿਹਤਰ ਬਣਦੇ ਨੇ, ਉਹ ਜ਼ਿੰਦਗੀ 'ਚ ਤਰੱਕੀ ਕਰਦੇ ਨੇ, ਉਹਨਾਂ ਦੇ ਘਰ 'ਚ ਖੁਸ਼ੀਆਂ ਵੀ ਬਹੁਤ ਹੁੰਦੀਆਂ ਨੇ। ਜੇਕਰ ਉਹਨਾਂ ਦੇ ਘਰ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਆ ਜਾਵੇ ਤਾਂ ਉਹ ਆਪਣੇ ਆਂਢੀਆਂ ਗੁਆਂਢੀਆਂ ਨਾਲ ਨਹੀਂ ਲੜਦੇ। ਉਹ ਇਹ ਨਹੀਂ ਕਹਿਣਗੇ ਕਿ ਸਾਡੇ ਗੁਆਂਢੀ ਨੇ ਕਰ ਦਿੱਤਾ। ਉਹ ਸੋਚਣਗੇ ਕਿ ਇਹ 'ਚ ਸਾਡੀ ਗਲਤੀ ਹੋਵੇਗੀ, ਸਾਡੇ ਕੁਝ ਵੱਧ ਘੱਟ ਖਾਧਾ ਪੀਤਾ ਗਿਆ ਆ ਜਾਂ ਸਾਡੀਆਂ ਕੋਈ ਆ ਪ੍ਰੋਬਲਮਸ ਹੋਣਗੀਆਂ, ਤਾਂ ਉਹ ਠੀਕ ਕਰ ਲੈਣਗੇ। ਤੇ ਜਦੋਂ ਕਿ ਵਹਿਮੀ ਭਰਮੀ ਗੁੱਟ ਤੇ ਜਿਨ੍ਹਾਂ ਨੇ ਧਾਗੇ ਬੰਨ੍ਹੇ ਨੇ, ਕਿਰਪਾ ਕਰਕੇ ਕੋਈ ਆਪਣਾ ਧੀ ਪੁੱਤ ਵੀ ਇਹੋ ਜਿਹੇ ਲੋਕਾਂ 'ਚ ਨਾ ਵਿਆਹੋ, ਕਿਉਂਕਿ ਫਿਰ ਇਹਨਾਂ ਨੇ ਤੁਹਾਡੇ ਧੀ ਪੁੱਤ ਦੀ ਜ਼ਿੰਦਗੀ ਵੀ ਬਰਬਾਦ ਕਰ ਦੇਣੀ ਆ। ਇਹ ਵਹਿਮੀ ਭਰਮੀ ਲੋਕ ਜਿਹੜੇ ਨੇ, ਇਹਨਾਂ ਦੇ ਦਿਮਾਗ 'ਚ ਇੰਨਾ ਡਰ, ਇੰਨਾ ਸ਼ੰਕਾ ਹੁੰਦੀ ਆ ਕਿ ਇਹ ਹਰ ਗੱਲ ਨੂੰ ਆਪਣੇ ਨਾਲ ਜੋੜਦੇ ਨੇ। ਇਹਨਾਂ ਨੇ ਤਰੱਕੀ ਨਹੀਂ ਕਰਨੀ, ਪੜ੍ਹਨਾ ਨਹੀਂ। ਜੇ ਇਹ ਮਤਲਬ ਗਰੀਬ ਰਹਿ ਜਾਂਦੇ ਨੇ ਜਾਂ ਥੋੜ੍ਹਾ ਜਿਹਾ ਕਮਜ਼ੋਰ ਰਹਿ ਜਾਂਦੇ ਨੇ, ਇਹਨਾਂ ਕੋਲ ਇੱਕੋ ਹੀ ਬਹਾਨਾ, ਸਾਨੂੰ ਕਿਸੇ ਨੇ ਕੁਝ ਕਰਤਾ, ਸਾਡੇ ਪੈਰ ਦੀ ਮਿੱਟੀ ਚੁੱਕ ਲਈ, ਸਾਡੇ ਘਰ ਕਿਸੇ ਨੇ ਆਹ ਭੇਜਤਾ, ਸਾਡੇ ਘਰ ਉਹ ਭੇਜਤਾ, ਸਾਡੇ ਘਰੋਂ ਆਹ ਚੀਜ਼ ਚੋਰੀ ਹੋਈ। ਬਸ ਇਹਨਾਂ ਕੋਲੋਂ ਬਹਾਨੇ ਹੋਣਗੇ, ਇਹਤੋਂ ਇਲਾਵਾ ਕੁਝ ਨਹੀਂ ਹੁੰਦਾ। ਇਸ ਕਰਕੇ ਅਜਿਹੇ ਲੋਕਾਂ ਤੋਂ ਬਚ ਕੇ ਰਹੋ। ਜੇ ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਆਂਢੀ ਗੁਆਂਢੀ, ਉਹਨੂੰ ਸਮਝਾਓ ਕਿ ਭਈ ਇਹ ਵਹਿਮ ਭਰਮ ਤੇ ਅੰਧ ਵਿਸ਼ਵਾਸ ਨੇ, ਇਹ ਧਾਗੇ ਇਕੱਲੇ ਤੁਹਾਡੇ ਗੁੱਟ ਨੂੰ ਨਹੀਂ ਵੱਜਣੇ, ਤੁਹਾਡੀ ਸੋਚ ਨੂੰ ਵੱਜ ਜਾਣੇ ਆ। ਇਹ ਤੁਸੀਂ ਉਹਨਾਂ ਨੂੰ ਜ਼ਰੂਰ ਸਮਝਾਓ ਕਿ ਜਿਹੜਾ ਧਾਗਾ ਤੁਸੀਂ ਗੰਢ ਮਾਰ ਕੇ ਆਪਣੀ ਡੌਲੇ ਨੂੰ ਬੰਨ੍ਹ ਲਿਆ ਨਾ ਜਾਂ ਗਿੱਟੇ ਨੂੰ ਬੰਨ੍ਹ ਲਿਆ, ਇਹਦਾ ਮਤਲਬ ਹੈ ਕਿ ਤੁਸੀਂ ਆਪਣੀ ਸੋਚ ਨੂੰ ਧਾਗਾ ਮਾਰ ਕੇ ਬੈਠ ਗਏ, ਹੁਣ ਇਹ ਸੋਚ ਵਧਣੀ ਫੁੱਲਣੀ ਨਹੀਂ ਆ, ਇਹ ਸੋਚ ਬਰਬਾਦੀ ਵੱਲ ਜਾ ਕੇ ਖੜ੍ਹੇਗੀ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ ਕਿ ਵਹਿਮੀ ਭਰਮੀ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਤੇ ਵਹਿਮੀ ਭਰਮੀ ਲੋਕ ਕਦੀ ਕਿਸੇ ਦੇ ਨਿੱਤ ਨਹੀਂ ਜੇ ਬਣਦੇ। ਇਹਨਾਂ ਨੇ ਹਰ ਠੀਕਰਾ ਜਿਹੜਾ ਚੰਗੇ ਮਨੁੱਖ ਦੇ ਸਿਰ ਤੇ ਭੰਨ ਦੇਣਾ ਆ ਤੇ ਚੰਗੇ ਲੋਕ ਇਹਨਾਂ ਤੋਂ ਦੂਰ ਹੀ ਰਹਿਣ ਤਾਂ ਵਧੀਆ ਗੱਲ ਆ। ਜੇ ਨੇੜੇ ਲੱਗਣਗੇ ਤੇ ਫਿਰ ਜਿੱਦਣ ਇਹਨਾਂ ਨਾਲ ਤੁਹਾਡਾ ਝਮੇਲਾ ਪੈਣਾ ਆ, ਫਿਰ ਤੁਸੀਂ ਕਹਿਣਾ ਕਿ ਵਾਕਈ ਸਾਨੂੰ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ। ਤੇ ਤੁਹਾਡੇ ਵਰਗੇ ਸੂਝਵਾਨ ਸੱਜਣ ਹਮੇਸ਼ਾ ਇਹੋ ਜਿਹੇ ਲੋਕਾਂ ਤੋਂ ਦੂਰ ਰਹਿਣ 'ਚ ਹੀ ਆਪਣੀ ਭਲਾਈ ਤੇ ਆਪਣੇ ਪਰਿਵਾਰ ਦਾ ਤੇ ਆਪਣੀ ਜ਼ਿੰਦਗੀ ਦਾ ਭਲਾ ਸਮਝਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਲੋਡ ਨੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।